Vishavdeep fazilka ਜਿਹੜਾ ਕਿਸੇ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦਾ, ਜੋ ਹਮੇਸ਼ਾ ਹਰ ਪਾਰਟੀ ਦੇ ਵਿਰੁੱਧ ਬੋਲਦਾ, ਹਿੱਕ ਠੋਕ ਕੇ ਬੋਲਦਾ, ਸਹੀ ਗੱਲ ਬੋਲਦਾ, ਸੱਚ ਦੇ ਨਾਲ ਖੜਨ ਵਾਲਾ ਇਨਸਾਨ vishavdeep fazilka, ਉਸ ਦੇ ਉੱਤੇ ਪਰਚਾ ਕੀਤਾ ਗਿਆ। ਉਸ ਦੀ ਮਾਤਾ ਵੱਲੋਂ, ਉਸ ਦੀ ਭੈਣਾਂ ਵੱਲੋਂ ਤੇ ਪਿੰਡ ਵਾਲਿਆਂ ਵੱਲੋਂ ਕਿਹਾ ਗਿਆ ਕਿ ਇਹ ਪਰਚਾ goldykamboj Aam Aadmi party ਦੇ ਐਮਐਲਏ ਉਹਨਾਂ ਵੱਲੋਂ ਕਰਵਾਇਆ ਗਿਆ। ਹਜੇ ਸਪਸ਼ਟੀਕਰਨ ਨਹੀਂ ਕੀਤਾ ਗਿਆ ਕਿ ਪਰਚਾ ਕਿਸ ਬੇਸ ਤੇ ਕੀਤਾ ਗਿਆ, ਪਰਚਾ ਕਾਹਤੋਂ ਕੀਤਾ, ਕਿਉਂ ਚੱਕਿਆ vishavdeep fazilka ਨੂੰ, ਕਿ ਉਹ ਸਰਕਾਰਾਂ ਦੇ ਹਮੇਸ਼ਾ ਵਿਰੁੱਧ ਬੋਲਦਾ, ਆਮ ਆਦਮੀ ਪਾਰਟੀ ਨੂੰ ਹਮੇਸ਼ਾ ਨਿੰਦਦਾ, ਆਮ ਆਦਮੀ ਪਾਰਟੀ ਦੇ ਹੋਰ ਵੱਡੇ ਵੱਡੇ ਐਮਐਲਏ ਬਾਰੇ ਗਲਤ ਬੋਲਦਾ ਜਾਂ ਭਗਵੰਤ ਮਾਨ ਬਾਰੇ ਗਲਤ ਬੋਲਦਾ। ਕਿ ਪਰਚਾ ਕਿਸ ਚੀਜ਼ ਦਾ ਕਰਾਇਆ ਗਿਆ, ਹਜੇ ਉਹ ਗੱਲ ਕਲੀਅਰ ਨਹੀਂ ਕੀਤੀ ਗਈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ vishavdeep fazilka ਦੇ ਨਾਲ ਕੌਣ-ਕੌਣ ਖੜਦਾ, ਕਿਉਂਕਿ ਜਦੋਂ ਭਾਨਾ ਸਿੱਧੂ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਦੋਂ ਧਰਨੇ ਦੇ ਨਾਲ ਪੂਰਾ ਸਹਿਯੋਗ ਦੇਣ ਵਾਲਾ, ਉਦੋਂ ਧਰਨੇ ਦੇ ਵਿੱਚ ਹਰ ਵੇਲੇ ਬੋਲਣ ਵਾਲਾ, ਨਾਲ ਖੜਨ ਵਾਲਾ ਇੱਕ ਨਾਮ vishavdeep fazilka ਦਾ ਵੀ ਆਉਂਦਾ। ਉਦੋਂ ਵੀ vishavdeep fazilka ਨੇ ਬਹੁਤ ਧਰਨੇ ਦੇ ਵਿੱਚ ਸਾਥ ਦਿੱਤਾ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਇਆ, ਤੇ ਹਮੇਸ਼ਾ ਪਾਰਟੀਆਂ ਦੇ ਵਿਰੁੱਧ ਗੱਲ ਕਰਦਾ ਕਿ ਜੋ ਕੰਮ ਸਰਕਾਰਾਂ ਨਹੀਂ ਕਰ ਰਹੀਆਂ, ਜਿਹੜੇ ਕੰਮ ਦੀ ਲੋੜ ਹੈ ਲੋਕਾਂ ਨੂੰ ਉਹ ਸਰਕਾਰਾਂ ਨਹੀਂ ਕੰਮ ਕਰ ਰਹੀਆਂ, ਉਹ ਖੁੱਲ੍ਹ ਕੇ ਉਹ ਸਰਕਾਰਾਂ ਬਾਰੇ ਗੱਲਬਾਤ ਕਰਦਾ। ਦੇਖਣਾ ਹੋਵੇਗਾ ਕਿ ਹੁਣ vishavdeep fazilka ਦੇ ਨਾਲ ਕਿਹੜੀਆਂ-ਕਿਹੜੀਆਂ ਕਿਸਾਨ ਜਥੇਬੰਦੀਆਂ ਖੜਦੀਆਂ ਨੇ। ਭਾਨਾ ਸਿੱਧੂ, ਲੱਖਾ ਸਿੰਘ ਸਿਧਾਣਾ, ਉਹਨਾਂ ਦਾ ਵੀ ਬਿਆਨ ਹਜੇ ਕੋਈ ਨਹੀਂ ਆਇਆ ਕਿ ਉਹਨਾਂ ਦੇ ਨਾਲ ਕਿਹੜੇ-ਕਿਹੜੇ ਜਿਹੜੇ ਸਮਾਜ ਸੇਵੀ ਨੇ, ਕਿਹੜੇ-ਕਿਹੜੇ vishavdeep fazilka ਦੇ ਨਾਲ ਹੁਣ ਖੜਦੇ ਨੇ। ਉਹਨਾਂ ਦੀ ਮਾਤਾ ਦਾ ਤਾਂ ਇਹੀ ਬਿਆਨ ਆ ਕਿ ਮੇਰੇ ਪੁੱਤ ਦੀ ਕੋਈ ਗਲਤੀ ਨਹੀਂ, ਕਿ ਸਾਨੂੰ ਪਹਿਲਾਂ ਹੀ ਡਰ ਲੱਗਦਾ ਸੀ ਤਾਂ ਬਹੁਤ ਕਹਿੰਦੇ ਸੀ ਭਾਈ ਵਿਸ਼ਵਦੀਪ ਕਿ ਤੂੰ ਸਰਕਾਰਾਂ ਦੇ ਵਿਰੁੱਧ ਨਾ ਬੋਲ। ਇਸ ਦਾ ਮਤਲਬ ਤਾਂ ਇਹ ਹੋ ਗਿਆ ਕਿ ਕੋਈ ਵੀ ਅਗਰ ਕਿਸੇ ਸਰਕਾਰ ਪ੍ਰਤੀ ਆਪਦੀ ਕੋਈ ਗੱਲ ਰੱਖਣੀ ਚਾਹੁੰਦਾ ਜਾਂ ਸਰਕਾਰ ਜਾਂ ਕੋਈ ਐਮਐਲਏ ਉਸ ਦੀ ਗੱਲ ਨਹੀਂ ਸੁਣਦਾ, ਤਾਂ ਉਹ ਸੋਸ਼ਲ ਮੀਡੀਆ ਤੇ ਅਗਰ ਬੋਲਦਾ ਹੈ, ਆਪਦੇ ਹੱਕ ਦੇ ਲਈ ਗੱਲ ਕਰਦਾ ਹੈ ਜਾਂ ਸਰਕਾਰਾਂ ਦੇ ਵਿਰੁੱਧ ਬੋਲਦਾ, ਤਾਂ ਇਸ ਦਾ ਮਤਲਬ ਇਹ ਹੈ ਕਿ ਉਸ ਤੇ ਪਰਚਾ ਦਰਜ ਕੀਤਾ ਜਾਊ। ਸਰਕਾਰਾਂ ਦੇ ਹਮੇਸ਼ਾ ਜਿਹੜੇ ਸਮਾਜ ਸੇਵੀ ਨੇ, ਇਸ ਦਾ ਮਤਲਬ ਇਹ ਹੈ ਕਿ ਉਹ ਸਰਕਾਰਾਂ ਦੇ ਚਮਚੇ ਬਣ ਜਾਣ।
ਜਾਂ ਜਿਵੇਂ ਸਰਕਾਰ ਕਹਿੰਦੀ ਹੈ ਉਸੇ ਤਰ੍ਹਾਂ ਉਹ ਕਰਨ। ਜਿਹੜੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ, ਭਾਨਾ ਸਿੱਧੂ, ਲੱਖਾ ਸਿਧਾਣਾ, ਹੋਰ ਬਥੇਰੇ ਸਮਾਜ ਸੇਵੀ ਨੇ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਇਸ ਦਾ ਮਤਲਬ ਤਾਂ ਇਹ ਹੈ ਕਿ ਉਹ ਪੰਜਾਬ ਸਰਕਾਰ ਦੇ ਜਾਂ ਕੇਂਦਰ ਸਰਕਾਰ ਦੇ ਉਲਟ ਨਾ ਬੋਲਣ। ਜੇ ਉਲਟ ਬੋਲਣਗੇ ਤਾਂ ਉਹਨਾਂ ਤੇ ਫਿਰ ਝੂਠੇ ਪਰਚੇ ਕਰਵਾਏ ਜਾਣਗੇ। ਇਹ ਕਿੱਥੋਂ ਦੀ ਰਾਜਨੀਤੀ ਆ ਗਈ ਕਿ ਸਿਰਫ ਸਾਡੀ ਤੁਸੀਂ ਵਾਹ ਵਾਹ ਵਾਸਤੇ ਬੋਲੋ, ਸਾਡੇ ਖਿਲਾਫ ਨਾ ਬੋਲੋ, ਸਾਡੇ ਖਿਲਾਫ ਲੋਕਾਂ ਦੇ ਵਿੱਚ ਸਾਡੇ ਖਿਲਾਫ ਕੰਨ ਨਾ ਭਰੋ। ਇਹਦਾ ਮਤਲਬ ਤਾਂ ਹੈ ਕਿ ਭਾਈ ਜਿਹੜੇ ਸਮਾਜ ਸੇਵੀ ਨੇ ਉਹ ਹਮੇਸ਼ਾ ਪੰਜਾਬ ਦੀ ਗੱਲ ਕਰਨ, ਪੰਜਾਬ ਸਰਕਾਰ ਦੀ ਗੱਲ ਕਰਨ ਤੇ ਪੰਜਾਬ ਬਾਰੇ ਨਾ ਬੋਲਣ। ਜੇ ਪੰਜਾਬ 'ਚ ਕੋਈ ਗਲਤ ਕੰਮ ਹੁੰਦੇ ਨੇ ਉਹਦੇ ਬਾਰੇ ਨਾ ਬੋਲਣ। ਜੇ ਸਰਕਾਰ ਦੇ ਵਿਰੁੱਧ ਬੋਲੋਗੇ ਤਾਂ ਤੁਹਾਡੇ ਤੇ ਪਰਚੇ ਹੋਣਗੇ, ਇਹਦਾ ਮਤਲਬ ਤਾਂ ਇਹ ਆ। ਪਰ ਹੁਣ ਦੇਖਦੇ ਆ ਕਿਹੜੀਆਂ-ਕਿਹੜੀਆਂ ਕਿਸਾਨ ਜਥੇਬੰਦੀਆਂ ਦੇ ਜਵਾਬ ਆਉਂਦੇ ਨੇ vishavdeep fazilka ਦੇ ਕਿ ਅਸੀਂ ਨਾਲ ਖੜੇ ਆ। ਲੱਖਾ ਸਿੰਘ ਸਿਧਾਣਾ, ਭਾਨਾ ਸਿੱਧੂ, ਉਹਨਾਂ ਦੇ ਵੀ ਦੇਖਦੇ ਆ ਬਿਆਨ, ਨਾਲ ਖੜਨਗੇ, ਕਿਉਂਕਿ ਜਦੋਂ vishavdeep fazilka ਨਹੀਂ ਭੱਜਦਾ ਉਹਨਾਂ ਤੋਂ ਤਾਂ ਹਰਦਮ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ। ਤਾਂ ਲੱਖਾ ਸਿਧਾਣਾ, ਕਿਸਾਨ ਜਥੇਬੰਦੀਆਂ, ਭਾਨਾ ਸਿੱਧੂ, ਇਹ ਵੀ ਹੁਣ ਪਰਵਿੰਦਰ ਝੋਟਾ ਹੋ ਗਿਆ, ਇਹ vishavdeep fazilka ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜਨਗੇ।